ਇਹ workout ਹਰ ਉਸ ਗੇਮ ਦੇ ਲਈ ਬਹੁਤ ਹੀ ਵਧੀਆ ਮੰਨਿਆ ਜਾਂਦਾ ਹੈ ਜਿਸ ਦੇ ਵਿੱਚ ਸਟੈਮਨੇ ਦੀ ਜ਼ਰੂਰਤ ਪੈਂਦੀ ਹੈ ਔਰ ਮੂਵਮੈਂਟਸ ਦੀ ਜ਼ਰੂਰਤ ਪੈਂਦੀ ਹੈ। ਹਰ ਇੱਕ ਗੇਮ ਦੇ ਵਿੱਚ ਆਪਾਂ ਨੂੰ ਸਟੈਮਨਾ ਜਿਹੜਾ, ਜਿਸ ਤਰ੍ਹਾਂ ਕਿ ਫੁੱਟਬਾਲ ਹੈ, ਰੈਸਲਿੰਗ ਹੈ, ਕਬੱਡੀ ਹੈ, ਜੋ ਵੀ ਗੇਮ ਆਪਾਂ ਕਰਦੇ ਆਂਗੇ, ਉਸ ਦੇ ਵਿੱਚ ਆਪਾਂ ਨੂੰ ਸਟੈਮਨੇ ਦੀ ਜ਼ਰੂਰਤ ਪੈਂਦੀ ਹੈ। ਸੋ ਆਪਾਂ ਸਟੈਮਨਾ ਔਰ ਮੂਵਮੈਂਟ ਦੋਨਾਂ ਦੀ ਤਿਆਰੀ ਕਰਨ ਦੇ ਲਈ ਆਪਾਂ ਅੱਜ ਦੀ ਇਹ ਐਕਸਰਸਾਈਜ਼ ਦੇਖਦੇ ਹਾਂ। ਇਸ ਐਕਸਰਸਾਈਜ਼ ਨੂੰ ਕਰਨ ਦੇ ਲਈ ਆਪਾਂ ਜਿਹੜੇ ਰਿੰਗ ਨੇਗੇ ਦੋ ਗਰਾਊਂਡ ਦੇ ਵਿੱਚ ਉੱਪਰ ਬਣਾ ਲੈਣੇ ਨੇ, ਦੋ ਰਿੰਗ ਵੱਡੇ ਵੱਡੇ, ਦੋ ਰਿੰਗ ਨੂੰ ਆਪਸ ਵਿੱਚ ਜੋੜ ਕੇ ਅੱਠ ਦੀ ਸ਼ੇਪ ਬਣਾ ਲੈਣੀ ਹੈ। ਉਸ ਦੇ ਆਲੇ ਦੁਆਲੇ ਜਿਹੜੀ ਰਨਿੰਗ ਹੈ ਇਹ ਇਹ ਕਰਨੀ ਹੈ। ਇਸ ਰਨਿੰਗ ਦੇ ਨਾਲ ਸਟੈਮਨਾ ਵਧੂਗਾ, ਕਰਦੇ ਹੋਏ ਬਹੁਤ ਜ਼ਿਆਦਾ ਸਟੈਮਨਾ ਬਣਦਾ। ਇਸ ਦੇ ਨਾਲ ਤਿੰਨ ਤਿੰਨ ਮਿੰਟ ਦੇ ਪੰਜ ਛੇ ਸੈੱਟ ਨੇ ਜਿਹੜੇ ਉਹ ਲਾਉਣੇ ਨੇਗੇ ਅਕੋਰਡਿੰਗ ਟੂ ਗੇਮ। ਜੇਕਰ ਗੇਮ 'ਚ ਜ਼ਿਆਦਾ ਸਟੈਮਨੇ ਦੀ ਜ਼ਰੂਰਤ ਹੈ, ਜਿਸ ਤਰ੍ਹਾਂ ਫੁੱਟਬਾਲ ਵਗੈਰਾ ਹੈਗੀ ਹੈ, ਜੋ ਵੀ ਹੈ, ਉਸ ਦੇ ਲਈ ਜ਼ਿਆਦਾ ਸੈੱਟ ਲਾਓ। ਜਿਸ ਤਰ੍ਹਾਂ ਘੱਟ ਸਟੈਮਨੇ ਦੀ ਜ਼ਰੂਰਤ ਹੈ ਤਾਂ ਘੱਟ ਲਾ ਸਕਦੇ ਹੋ। ਤੋ ਇਸ ਤਰ੍ਹਾਂ ਆਪਾਂ ਜਿਹੜਾ ਸਟੈਮਨਾ ਇਨਕਰੀਜ਼ ਕਰ ਸਕਦੇ ਹਾਂ। ਇਸ ਦੇ ਨਾਲ ਨਾਲ ਹੀ ਜਿਹੜੀ ਕਰਵ ਵਾਲੀਆਂ ਮੂਵਮੈਂਟਸ ਨੇਗੀਆਂ, ਕਰਵ ਲਾਉਂਦੇ ਨੇ ਜਿਹੜੇ ਚਾਰ ਸੌ ਮੀਟਰ ਲੌਂਗ ਰਨਰ ਔਰ ਰੇਡਰ, ਜਿਸ ਤਰ੍ਹਾਂ ਸਟਾਪਰ ਨੂੰ ਟੱਚ ਕਰਕੇ ਭੱਜਦਾ ਹੈ ਤਾਂ ਉਹ ਕਰਵ ਦੇ ਵਿੱਚ ਭੱਜਦਾ ਹੈ। ਕਰਵ ਦੇ ਵਿੱਚ ਭੱਜਣ ਦੇ ਲਈ ਜਿਹੜੀ ਹੈਗੀ ਬੈਸਟ ਅਪ ਦੀ ਜਿਹੜੀ ਪਰਫਾਰਮੈਂਸ ਬਣਾਉਣ ਦੇ ਲਈ ਇਹ ਕਰਵਾਂ ਨੇ ਜਿਹੜੀਆਂ ਉਹ ਜ਼ਰੂਰ ਲਾਇਆ ਕਰਨ, ਜਿਹੜੇ ਵੀ ਮੇਰੇ ਵੀਰ ਇਹ ਜਿਹੜੀ ਵੀਡੀਓ ਦੇਖ ਰਹੇ ਨੇ। ਇਸ ਲਈ ਆਪਾਂ ਇਹ ਅੱਗੇ।